ਵਾਹਿਗੁਰੂ ਜੀ ਕੀ ਫਤਿਹ ਫਤਿਹ, ਵਾਹਿਗੁਰੂ ਜੀ ਕਾ ਖਾਲਸਾ।
ਤੇ ਲਓ ਜੀ, ਦੇਖੋ ਜੀ, ਠੰਡ ਬਹੁਤ ਹੋ ਗਈ। ਇੱਧਰ ਦੇਖੋ ਜੀ ਤੁਸੀਂ, ਸਾਰੇ ਬੱਚੇ ਖੇਡਦੇ ਫਿਰਦੇ ਨੇ, ਇੰਜੋਏ ਕਰਦੇ ਫਿਰਦੇ ਨੇ ਜੀ। ਤੇ ਲਓ ਜੀ, ਇੱਧਰ ਦੇਖੋ, ਸਾਡੇ ਸ਼ਹਿਰ ਦਾ ਵਿਊ ਚੈੱਕ ਕਰੋ। ਠੰਡ ਬਹੁਤ ਹੋਈ ਵੀ, ਧੁੰਦ ਸਵੇਰ ਦੀ, ਅੱਜ ਧੁੱਪ ਨਹੀਂ ਜੀ ਨਿਕਲੀ। ਲਓ ਜੀ, ਹੁਣ ਆਪਾਂ ਤੁਹਾਨੂੰ ਉੱਪਰ ਦਾ ਵਿਊ ਚੈੱਕ ਕਰਾਉਂਦੇ ਹਾਂ ਜੀ। ਇੱਧਰ ਹੋ ਗਿਆ ਸ਼ਾਮ ਦਾ ਟਾਈਮ, ਆਪਾਂ ਲਾਈਟ ਬਾਲ ਦਈਏ। ਤੇ ਲਓ ਜੀ, ਇੱਧਰ ਚੈੱਕ ਕਰੋ ਜੀ ਸਾਰਾ ਵਿਊ ਤੁਸੀਂ। ਤੇ ਦੇਖੋ, ਸ਼ਾਮ ਦਾ ਟਾਈਮ ਹੋ ਗਿਆ। ਤੇ ਕਈ ਦਿਨਾਂ ਤੋਂ ਮੇਰਾ ਵਲੌਗ ਨਹੀਂ ਜੀ ਬਣ ਰਿਹਾ, ਇਸ ਕਰਕੇ ਸੌਰੀ, ਕਿਉਂਕਿ ਮੇਰਾ ਫੋਨ ਵੀ ਖਰਾਬ ਹੈ ਜੀ। ਮੈਨੂੰ ਕਦੇ ਕਦੇ ਫੋਨ ਮਿਲਦਾ, ਇਸ ਕਰਕੇ ਫਿਰ ਮੈਂ ਵਲੌਗ ਬਣਾਉਂਦੀ ਹੁੰਦੀ ਹਾਂ, ਤੁਹਾਡੇ ਨਾਲ ਸ਼ੇਅਰ ਕਰਦੀ ਹੁੰਦੀ ਮੇਰੀ ਲਾਈਫ ਦੇ ਕਿੱਸੇ ਜੀ, ਕਰਿਆ ਕਰੂੰਗੀ ਜੀ। ਮੈਂ ਜ਼ਿੰਦਗੀ ਬਹੁਤ ਔਖੀ ਸ਼ੁਰੂਆਤ ਕੀਤੀ ਹੈ ਜੀ। ਤੇ ਲਓ ਜੀ, ਦੇਖੋ ਕਿੰਨਾ ਸੋਹਣਾ ਵਿਊ ਲੱਗਦਾ ਸ਼ਾਮ ਦਾ ਇਹ। ਤੇ ਇੱਧਰ ਲੋਕਾਂ ਨੇ ਸਾਰੇ ਕੱਪੜੇ ਕੁੱਪੜੇ ਧੋ ਕੇ ਤਾਰੇ ਨਹੀਂ ਜੀ, ਇੱਧਰ ਕੱਪੜੇ ਪਾਏ ਵੇ ਸੁੱਕਣੇ। ਤੇ ਲਓ ਜੀ, ਇੱਧਰ ਦਾ ਵਿਊ ਚੈੱਕ ਕਰੋ, ਉੱਧਰ ਤੱਕ ਚੈੱਕ ਕਰੋ ਜੀ। ਹੋਰ ਚੈੱਕ ਕਰਾਉਣੀ, ਇੱਧਰ ਨਵੇਂ ਫਲੈਟ ਬਣ ਰਹੇ। ਤੇ ਲਓ ਜੀ, ਇੱਧਰ ਆ ਗਏ ਆਪਾਂ ਉੱਪਰ। ਇੱਧਰਲੀ ਸਾਈਡ ਸਾਹਮਣੇ ਚੈੱਕ ਕਰੋ ਜੀ, ਉੱਧਰ ਫਲੈਟ ਬਣੇ ਹੋਏ ਨੇ ਜਿਹੜੇ ਨਵੇਂ। ਤੇ ਇੰਨੀ ਇੱਥੇ ਵਸੋਂ ਹੋ ਗਈ ਜੀ ਬਹੁਤ ਜ਼ਿਆਦਾ। ਜਦੋਂ ਅਸੀਂ ਨਿਊ ਨਿਊ ਆਏ ਸੀਗੇ, ਇੱਧਰ ਕੁਝ ਵੀ ਨਹੀਂ ਸੀਗਾ ਇਹ, ਤੇ ਬਿਲਕੁਲ ਵੀ ਇੱਥੇ ਕੁਝ ਵੀ ਨਹੀਂ ਸੀਗਾ। ਇੱਧਰ ਖੇਤ ਸੀਗੇ, ਅਸੀਂ ਇੱਧਰੋਂ ਸਾਗ ਵਗੈਰਾ ਲੈ ਕੇ ਆਉਂਦੇ ਹੁੰਦੇ ਸੀਗੇ। ਜਿੱਥੇ ਸਾਰੀਆਂ ਕੋਠੀਆਂ ਬਣੀਆਂ ਹੋਈਆਂ, ਸਾਰਾ ਆਹ ਗਿਲਕੋ ਵੈਲੀ ਬਣਿਆ ਹੋਇਆ, ਇੱਥੇ ਅਸੀਂ ਸਾਰਾ ਹੀ ਖੇਤ ਖੇਤ ਸੀਗੇ ਜੀ ਇੱਥੇ। ਤੇ ਦੇਖੋ ਹੁਣ, ਦੇਖੋ ਬਾਹਰਲੇ ਮੁਲਕ ਦਾ ਨਕਸ਼ਾ ਇਹ, ਬਹੁਤ ਸੋਹਣਾ ਲੱਗਦਾ ਮੈਨੂੰ ਇਹ, ਤੇ ਇਹ ਵਧੀਆ ਵੀ ਲੱਗਦਾ ਹੈ ਜੀ। ਤੇ ਲਓ ਜੀ, ਇੱਧਰ ਚੈੱਕ ਕਰੋ, ਇੱਧਰ ਵਿਚਾਰੇ ਪਰਦੇਸੀ ਲੱਗੇ ਹੋਏ ਨੇ ਆਪਣਾ ਖਾਣਾ ਵਗੈਰਾ ਬਣਾਉਣ। ਉੱਪਰ ਪਾਣੀ ਦੇਖੋ ਕਿੱਦਾਂ ਡੁੱਲ ਰਿਹਾ, ਪਾਣੀ ਦੇਖੋ ਜੀ, ਦੇਖੋ ਤੁਸੀਂ, ਇੱਧਰ ਪਾਣੀ ਪਾਣੀ ਗੇਰਿਆ ਪਿਆ ਉਹਨਾਂ ਨੇ। ਚਲੋ ਕੋਈ ਗੱਲ ਨਹੀਂ। ਤੇ ਇੱਧਰ ਇੱਕ ਨਵੇਂ ਫਲੈਟ ਬਣ ਗਏ ਇੱਧਰ ਵੀ। ਤੇ ਜਿਸ ਟਾਈਮ ਇਹ ਸਾਰਾ ਹੀ ਬਸੋਂ ਇਹ ਬਸ ਜੇਗਾ ਸਾਰਾ ਹੀ, ਫਿਰ ਜ਼ਿਆਦਾ ਵਧੀਆ ਲੱਗੇਗਾ ਲੱਗੇਗਾ ਸਾਨੂੰ, ਇੱਧਰ ਤੋਂ ਉੱਧਰ ਜਾਣ ਨੂੰ ਸੁਖਾਲਾ ਹੋ ਜਾਏਗਾ। ਤੇ ਮੇਰੀ ਫਰੈਂਡ ਰਹਿੰਦੇ ਨੇ ਇੱਥੇ ਨੇੜੇ ਤੇੜੇ, ਉਹਨਾਂ ਕੋਲ ਜਾਣ ਨੂੰ ਮੈਨੂੰ ਸੁਖਾਲਾ ਹੋ ਜਾਏਗਾ, ਆਪਾਂ ਉੱਪਰ ਦੀ ਉੱਪਰ ਆਪਾਂ ਨੇ ਚਲੇ ਜਾਇਆ ਕਰਨਾ। ਤੇ ਲਓ ਜੀ, ਇੱਧਰ ਜਹਾਜ਼ ਵਗੈਰਾ ਕੋਈ ਨਹੀਂ ਜੀ ਦਿਖਦੇ। ਤੇ ਲਓ ਜੀ, ਹੁਣ ਚੱਲਦੇ ਆਂ ਜੀ ਆਪਾਂ ਨੀਚੇ ਨੂੰ। ਇੱਧਰ ਫਲੈਟ ਸਾਡੇ ਸਾਰੇ ਬੇਕਾਰ ਕਰੇ ਪਏ ਨੇ, ਇਹਨਾਂ ਨੂੰ ਕੋਈ ਕਲਰ ਨਹੀਂ ਜੀ ਕਰਵਾਉਂਦਾ। ਮੈਂ ਤਾਂ ਬਹੁਤ ਵਾਰੀ ਕਿਹਾ ਇਹਨਾਂ ਨੂੰ ਵੀ ਆਪਾਂ ਰੰਗ ਰੋਗਨ ਕਰਵਾ ਕੇ ਆਪਾਂ ਵਧੀਆ ਵਸੋਂ ਕਰੀਏ, ਤੇ ਜਿੰਨਾ ਟਾਈਮ ਵਧੀਆ, ਜਿੰਨਾ ਟਾਈਮ ਰਹਾਂਗੇ ਉਨਾ ਟਾਈਮ ਵਧੀਆ ਹੀ ਰਹਿਣਾ ਚਾਹੀਦਾ। ਤੇ ਹੁਣ ਆਪਾਂ ਨੀਚੇ ਚੱਲਦੇ ਆਂ ਜੀ, ਕਿਉਂਕਿ ਕੱਲ ਨੂੰ ਆਉਣਾ ਭਾਬੀ ਉਹਨਾਂ ਨੇ, ਇਸ ਕਰਕੇ।
ਤੇ ਮੇਰਾ ਲੋਹੜੀ ਦਾ ਸੰਧਾਰਾ ਲੈ ਕੇ ਆਉਣਾ ਜੀ ਉਹਨਾਂ ਨੇ। ਮੇਰੀ ਮੰਮੀ ਵੀ ਆਉਣਗੇ ਸ਼ਾਇਦ ਸਵੇਰ ਟਾਈਮ, ਕਹਿੰਦੇ ਸੀਗੇ ਅਸੀਂ ਆਵਾਂਗੇ, ਤੇ ਇਸ ਕਰਕੇ। ਤੇ ਲਓ ਜੀ, ਇੱਧਰ ਦੇਖੋ ਮੇਰੇ ਗਮਲੇ, ਸਾਰਿਆਂ ਨੂੰ ਠੰਡ ਬੜੀ ਲੱਗਦੀ ਹੈ। ਮੈਂ ਇਹਨਾਂ ਤੇ ਕੱਪੜਾ ਪਾਉਂਗੀ ਜੀ ਹੁਣ, ਦੇਖਦੀ ਹਾਂ। ਤੇ ਵਾਲੇ ਹੀ ਭੈੜੇ ਜਿਹੇ ਹੋ ਗਏ। ਤੇ ਲਓ ਜੀ, ਹੁਣ ਆਪਾਂ ਚੱਲਦੇ ਹਾਂ ਨੀਚੇ ਨੂੰ। ਅੱਜ ਮੌਸਮ ਮੀਂਹ ਵਾਲਾ ਹੋਇਆ ਹੋਇਆ ਸੀਗਾ, ਇਸ ਕਰਕੇ ਮੀਂਹ ਤਾਂ ਆਇਆ ਨਹੀਂ ਜੀ ਹੈਗਾ ਬਿਲਕੁਲ ਵੀ। ਦੇਖੋ, ਨਿਆਣਿਆਂ ਨੂੰ ਬਿਲਕੁਲ ਵੀ ਠੰਡ ਨਹੀਂ ਜੀ ਲੱਗਦੀ। ਇੱਧਰ ਦੇਖੋ, ਤੇ ਸਾਰਾ ਹੀ ਦੇਖੋ, ਇੱਧਰ ਸਾਡੀ ਗਲੀ ਸਾਰੀ ਪੱਕੀ ਕਰਨ ਵਾਲੀ ਹੋਈ ਵੀ ਹੈ। ਤੇ ਲਓ ਜੀ, ਸਾਰੀ ਆਪਾਂ ਨੇ ਸਾਫ਼ ਸਫਾਈ ਕਰ ਲਈ ਆ ਘਰ ਦੀ ਦੁਬਾਰਾ ਤੋਂ, ਕਿਉਂਕਿ ਭਾਬੀ ਉਹ ਨਹੀਂ ਆਉਣ ਵਾਲੇ ਨੇ ਕੱਲ੍ਹ ਨੂੰ, ਇਸ ਕਰਕੇ। ਇੱਧਰ ਆਪਾਂ ਨੇ ਅੰਦਰ ਕੱਪੜੇ ਸੁੱਕਣੇ ਪਾਏ ਹੋਏ ਨੇ ਜੀ, ਦੇਖੋ ਬਹੁਤ ਠੰਡ ਹੈ। ਤੇ ਇੱਧਰਲਾ ਬੈੱਡਰੂਮ ਵੀ ਮੈਂ ਸੈੱਟ ਕਰਤਾ, ਦੇਖੋ ਕਿੰਨਾ ਸੋਹਣਾ ਲੱਗ ਰਿਹਾ ਜੀ। ਤੇ ਕੱਪੜੇ ਵਗੈਰਾ ਆਪਾਂ ਨੇ ਧੋ ਕੇ ਸੁੱਕਣੇ ਪਾਏ ਹੋਏ ਨੇ। ਤੇ ਲਓ ਜੀ, ਇੱਧਰ ਲਿਆਂਦੀ ਆਪਾਂ ਨੇ ਗੋਭੀ, ਆਪਾਂ ਬਣਾਵਾਂਗੇ ਸਵੇਰੇ ਗੋਭੀ ਵਾਲੇ ਪਕੌੜੇ। ਤੇ ਲਓ ਜੀ, ਇੱਧਰ ਹੈ, ਤੇ ਇੱਧਰ ਸ਼ਿਮਲਾ ਮਿਰਚ ਦੀ ਆਪਾਂ ਸਬਜ਼ੀ ਬਣਾਵਾਂਗੇ ਵਿਦ ਪਨੀਰ। ਤੇ ਆਪਾਂ ਹੁਣ ਇਹਨਾਂ ਦੀ ਕਟਿੰਗ ਕਰਦੇ ਹਾਂ ਜੀ। ਤੇ ਲਓ ਜੀ, ਆਪਾਂ ਨੇ ਸਾਰੀ ਸਬਜ਼ੀ ਕਟਿੰਗ ਕਰ ਲਈ ਬਰੀਕ ਬਰੀਕ। ਆਪਾਂ ਨੇ ਗੋਭੀ ਕੱਟ ਲਈ, ਪਿਆਜ਼ ਕੱਟ ਲਿਆ ਤੇ ਸ਼ਿਮਲਾ ਮਿਰਚ ਕੱਟ ਲਈ। ਇਹਦਾ ਟਮਾਟਰ ਵਗੈਰਾ ਮੈਂ ਮਾਰਨਿੰਗ 'ਚ ਕੱਟਾਂਗੇ ਜੀ, ਜਿਹੜੀ ਸਬਜ਼ੀ ਬਣਾਉਣੀ ਹੈ। ਤੇ ਲਓ ਜੀ, ਹੁਣ ਆ ਗਏ ਜੀ ਦੂਜਾ ਦਿਨ। ਤੇ ਲਓ ਜੀ, ਹੋ ਗਿਆ ਸਵੇਰ ਦਾ ਟਾਈਮ। ਸਭ ਤੋਂ ਪਹਿਲਾਂ ਆਪਾਂ ਗੋਭੀ ਵਾਲੇ ਪਰੌਂਠੇ ਕੱਢ ਲਈਏ, ਪਕੌੜੇ ਕੱਢ ਲਈਏ ਜੀ। ਤੇ ਨਮਕ, ਮਿਰਚ, ਜੋ ਵੀ ਸਮਾਨ ਵਗੈਰਾ ਆਪਾਂ ਪਾਉਂਦੇ ਆ ਜੀ, ਤੇ ਇਹ ਤੁਸੀਂ ਦੇਖ ਸਕਦੇ ਹੋ। ਤੇ ਉਧਰ ਭਾਬੀ ਹੋਣੀ ਆਉਣ ਵਾਲੇ ਨੇ, ਕਿਉਂਕਿ ਮਾਰਨਿੰਗ ਦਾ ਟਾਈਮ ਹੋਇਆ ਵਾ, ਸਵੇਰ ਦਾ ਦੂਜਾ ਦਿਨ ਹੋ ਗਿਆ। ਬਾਰਿਸ਼ ਬਹੁਤ ਹੋਈ ਵੀ ਹੈ ਜੀ, ਮੇਰਾ ਬਲੌਗ ਬਣਾਉਣ ਦਾ ਟਾਈਮ ਨਹੀਂ ਜੀ ਲੱਗਿਆ। ਇੱਧਰ ਆਪਾਂ ਨੇ ਦੁੱਧ ਵਗੈਰਾ ਸਾਰਾ ਕੁਝ ਲੈ ਲਿਆ ਜੀ, ਸਾਰਾ ਆਪਾਂ ਸੈੱਟ ਕਰਕੇ। ਤੇ ਲਓ ਜੀ, ਹੁਣ ਆਪਾਂ ਬਣਾਉਂਦੇ ਆ ਜੀ ਪਕੌੜੇ ਉਹਨਾਂ ਲਈ। ਤੇ ਸ਼ਾਇਦ ਮੇਰਾ ਬ੍ਰਦਰ ਵੀ ਆਵੇ ਜੀ। ਤੇ ਬਾਕੀ ਅੱਜ ਸੰਡੇ ਹੈ ਜੀ, ਦੇਖਦੇ ਹਾਂ ਜੀ, ਕਈ ਵਾਰ ਹਸਪੀਟਲ 'ਚ ਕੰਮ ਹੁੰਦਾ ਏ, ਉਹ ਨਹੀਂ ਕਰ ਸਕਦੇ ਜੀ, ਨਹੀਂ ਆ ਸਕਦੇ। ਇੱਧਰ ਆ ਗਏ ਨੇ ਜੀ ਭਾਬੀ ਜੀ ਮੇਰੇ। ਤੇ ਸਭ ਤੋਂ ਪਹਿਲਾਂ ਮੇਰਾ ਸੰਧਾਰਾ ਆ ਗਿਆ ਜੀ। ਤੇ ਇੱਧਰ ਆ ਗਈ ਜੀ ਮੇਰੀ ਮੰਮੀ। ਤੇ ਮੈਂ ਭਾਬੀ ਨੂੰ, ਮੈਂ ਵੀਡੀਓ ਬਣਾਉਣ 'ਚ ਵਿਅਸਤ ਸੀਗੀ, ਭਾਬੀ ਨੂੰ ਮੈਂ ਬਾਅਦ 'ਚ ਮਿਲੀ ਹਾਂ, ਤੇ ਮੈਂ ਆਪਣੀ ਮਾਂ ਨੂੰ ਮਿਲੀ ਹਾਂ ਜੀ ਸਭ ਤੋਂ ਪਹਿਲਾਂ। ਤੇ ਲਓ ਜੀ, ਦੇਖੋ, ਚੈੱਕ ਕਰੋ ਜੀ ਮੇਰੀ ਮਾਂ। ਤੇ ਲਓ ਜੀ, ਇਹ ਆ ਗਿਆ ਜੀ ਮੇਰਾ ਸੰਧਾਰਾ। ਭਾਬੀ ਨਾਲ ਕੰਮਕਾਰ ਕਰਦੇ, ਰੋਟੀ ਵਗੈਰਾ, ਸਬਜ਼ੀ ਵਗੈਰਾ ਬਣਾਉਂਦੇ ਬਣਾਉਂਦੇ ਬਹੁਤ ਜ਼ਿਆਦਾ ਟਾਈਮ ਹੋ ਗਿਆ ਸੀਗਾ, ਇਸ ਕਰਕੇ ਆਪਾਂ ਬਲੌਗ ਨਹੀਂ ਬਣਾ ਸਕੇ। ਤੇ ਲਓ ਜੀ, ਇਹ ਲੈ ਕੇ ਆਏ ਜੀ ਮੇਰੇ ਸੰਧਾਰੇ ਦੇ ਵਿੱਚ ਬਿਸਕੁਟ ਤੇ ਇੱਕ ਮਠਿਆਈ ਦਾ ਡੱਬਾ ਤੇ ਮੂੰਗਫਲੀ ਤੇ ਸੌ ਰੁਪਿਆ ਇਹ ਬੇਟੀ ਨੂੰ ਦੇ ਕੇ ਗਏ ਨੇ ਮੇਰੀ ਮੰਮੀ। ਤੇ ਇਹ ਹੈ ਜੀ ਆਪਣਾ ਰਿਉੜੀਆਂ, ਗੱਚਕਾਂ ਵਗੈਰਾ, ਤੇ ਜਿੰਨਾ ਵੀ ਸਰਦਾ ਹੈ ਜੀ, ਬਹੁਤ ਸਿਰ ਮੱਥੇ, ਬਹੁਤ ਵਧੀਆ ਗੱਲ ਹੈ ਜੀ। ਆ ਜਾਂਦਾ ਜੀ ਰਿਸ਼ਤੇਦਾਰ, ਇਹ ਵੀ ਇਹੀ ਬਹੁਤ ਵੱਡੀ ਗੱਲ ਹੈ ਜੀ। ਤੇ ਭੈਣ ਭਰਾ ਕੋਈ ਲੈਣ ਦੇਣ ਦਾ ਭੁੱਖਾ ਨਹੀਂ ਜੀ ਹੁੰਦਾ ਹੈਗਾ। ਤੇ ਅਸੀਂ ਵੀ ਜਾਵਾਂਗੇ ਜੀ, ਮੇਰੀਆਂ ਨਨਾਣਾਂ ਕੋਲੇ ਜਾਵਾਂਗੇ ਜੀ, ਸਾਰੀਆਂ ਕੁੜੀਆਂ ਨੂੰ ਆਪਾਂ ਦੇ ਕੇ ਆਵਾਂਗੇ ਜੀ ਸਮਾਨ ਵਗੈਰਾ ਜੋ ਵੀ ਉਹਨਾਂ ਦਾ ਬਣਦਾ ਵਿਚਾਰੀਆਂ ਦਾ। ਤੇ ਲਓ ਜੀ, ਹੁਣ ਆਪਾਂ ਚੱਲਦੇ ਹਾਂ ਜੀ ਗੁਰਦੁਆਰਾ ਸਾਹਿਬ। ਤੇ ਲਓ ਜੀ, ਸ਼ਾਮ ਦਾ ਟਾਈਮ ਹੋ ਗਿਆ ਜੀ, ਇੱਧਰ ਦੇਖੋ। ਤੇ ਬਾਰਿਸ਼ ਹੋਣ ਕਰਕੇ ਬਹੁਤ ਜ਼ਿਆਦਾ ਜਾਮ ਵਗੈਰਾ ਤਾਂ ਨਹੀਂ ਹੈਗਾ, ਪਰ ਸੜਕਾਂ ਬੜੀਆਂ ਗਿੱਲੀਆਂ ਨੇ, ਬੜਾ ਗੰਦਾ ਜਿਹਾ ਮਾਹੌਲ ਬਣਿਆ ਹੋਇਆ। ਤੇ ਲਓ ਜੀ, ਆਪਾਂ ਚੱਲਦੇ ਗੁਰਦੁਆਰਾ ਸਾਹਿਬ ਦੇ ਵਿੱਚ ਤੇ ਗੁਰਦੁਆਰਾ ਸਾਹਿਬ ਦੇ ਅੰਦਰ ਦਾ ਤੁਹਾਨੂੰ ਵਿਊ ਚੈੱਕ ਕਰਵਾਉਂਗੀ ਜੀ। ਇੱਥੇ ਆਪਾਂ ਹਰ ਸੰਡੇ ਮੱਥਾ ਟੇਕਣ ਆਉਂਦੇ ਆ ਜੀ। ਤੇ ਲਓ ਜੀ, ਇੱਧਰ ਹੁਕਮਨਾਮਾ ਸਾਹਿਬ ਤੇ ਬਾਬਾ ਜੀ ਦਾ ਹੁਕਮਨਾਮਾ ਜ਼ਰੂਰ ਪੜ੍ਹ ਕੇ ਜਾਇਓ ਜੀ, ਸੁਣ ਕੇ ਜਾਇਓ। ਤੇ ਲਓ ਜੀ, ਹੁਣ ਆਪਾਂ ਚੱਲਦੇ ਹਾਂ ਜੀ ਅੰਦਰ। ਅੰਦਰ ਆਲਰੇਡੀ ਪਹਿਲਾਂ ਹੀ ਸਮਾਨ ਸਾਰਾ ਹੀ ਉਹਨਾਂ ਨੇ ਹਟਾਇਆ ਹੋਇਆ ਹੈ ਜੀ ਤੇ ਉਹ ਲੱਗੇ ਹੋਏ ਨੇ ਜੀ ਸਾਰੇ ਜਣੇ ਆਪਣਾ ਵਿਛਾਉਣ ਵਾਸਤੇ। ਤੇ ਸਾਨੂੰ ਵੀ ਇਹ ਸੇਵਾ ਕਰਨ ਦਾ ਮੌਕਾ ਮਿਲਿਆ ਜੀ, ਬਹੁਤ ਵਧੀਆ ਲੱਗਿਆ ਜੀ। ਤੇ ਆਪਾਂ ਨੇ ਵੀ ਇਹ ਸਾਰੇ ਵਗੈਰਾ ਵਿਛਵਾਏ। ਤੇ ਲਓ ਜੀ, ਫਾਈਨਲੀ ਇਸ ਤਰੀਕੇ ਦੇ ਨਾਲ ਬਾਬਾ ਜੀ ਦਾ ਲੁੱਕ ਦੇਖੋ ਜੀ, ਬਹੁਤ ਸੋਹਣੀ। ਤੇ ਮੱਥਾ ਟੇਕਦਾ ਟੇਕਿਆ ਤੇ ਬਹੁਤ ਇੰਜੋਏ ਕੀਤਾ। ਛੋਟੇ ਛੋਟੇ ਬੱਚੇ ਤੇ ਇੱਧਰ ਬੀਬੀਆਂ ਭੈਣਾਂ ਸਾਰੇ ਆਏ ਹੋਏ ਸੀਗੇ। ਤੇ ਉੱਧਰ ਦੇਖੋ, ਛੋਟੇ ਛੋਟੇ ਬੱਚੇ ਆਪਣਾ ਦੇਗ ਵਰਤਾਉਣ ਲਈ ਬੈਠੇ, ਮੈਨੂੰ ਬੜੇ ਹੀ ਪਿਆਰੇ ਲੱਗੇ, ਬਹੁਤ ਸੋਹਣੇ ਸੀਗੇ ਬੱਚੇ। ਤੇ ਲਓ ਜੀ, ਹੁਣ ਆਪਾਂ ਜਾਣਾ ਆਪਣੇ ਘਰ ਨੂੰ ਤੇ ਦੇਗ ਵਗੈਰਾ ਲੈ ਕੇ। ਤੇ ਇੱਧਰ ਬਾਬਾ ਜੀ ਕਰਤਾਰ ਸਿੰਘ ਭੈਰੋ ਮਾਜਰੇ ਵਾਲੇ ਤੇ ਬਾਬਾ ਜੀ ਦਾ ਦੇਖੋ ਜੀ, ਬਹੁਤ ਸੋਹਣਾ, ਇੱਧਰੋਂ ਵੀ ਸਾਰੀ ਸਾਫ਼ ਸਫਾਈ ਹੋਈ ਹੈ ਜੀ, ਬਹੁਤ ਸੋਹਣਾ ਲੱਗਿਆ। ਤੇ ਲਓ ਜੀ, ਹੁਣ ਚੱਲੇ ਆ ਜੀ ਆਪਾਂ ਆਪਣੇ ਘਰ ਨੂੰ। ਤੇ ਲਓ ਜੀ, ਮੂੰਗਫਲੀ ਵਗੈਰਾ ਆਪਾਂ ਪੁੱਛ ਕੇ ਜਾਂਦੇ ਹਾਂ ਜੀ, ਕਿਉਂਕਿ ਆਪਾਂ ਨੇ ਸਵੇਰੇ ਲੈ ਕੇ ਜਾਣੀ ਹੈ ਜੀ, ਇਸ ਕਰਕੇ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ। ਮਿਲਦੇ ਹਾਂ ਜੀ ਕਿਸੇ ਅਗਲੀ ਵੀਡੀਓ 'ਚ, ਤਦ ਤੱਕ ਲਈ ਧੰਨਵਾਦ ਜੀ, thank you.